Tchau, ਅਈ ਗੁਰੂ ਜੀ ਕਾ ਖਾਲਸਾ ਵਾਹੀ ਗੁਰੂ ਜੀ ਕੀ ਫਤਿਹ 350 ਸਾਲਾ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਮਤੀ ਦਾਸ ਭਾਈ ਸਤੀ ਦਾਸ ਭਾਈ ਦਿਆਲਾ ਜੀ ਅੱਜ ਕਿਹੜਾ ਨਗਰ ਕੀਰਤਨ ਬੜੂ ਸਾਹਿਬ ਤੋਂ ਸ਼ੁਰੂ ਹੋ ਕੇ ਸਿਜਗੰਦ ਸਾਹਿਬ ਅਨੰਦਪੁਰ ਸਾਹਿਬ ਆ ਕੇ ਸਪੰਨ ਹੋਇਆ ਮੈਂ ਮਹਾਪੁਰਸ਼ਾਂ ਨੂੰ ਬੜੂ ਸਾਹਿਬ ਦੀ ਸਮੂੱਚੀ ਸੰਗਤ ਨੂੰ ਜਿਹੜੇ ਸੰਤ ਮਹਾਰਾਜ ਬਾਬਾ ਅਤਰ ਸਿੰਘ ਮਸਤੋਣਾ ਸਾਹਿਬ ਵਾਲੇ ਜਿਨ੍ਹਾਂ ਤੋਂ ਇਹ ਵਰਸਾਈ ਸੰਸਤਾ ਬੜੂ ਸਾਹਿਬ ਜਿਨ੍ਹਾਂ ਦੇ ਬਹੁਤ ਵੱਡੀਆਂ ਅਕਾਡਮੀਆ ਤੇ ਬਹੁਤ ਵੱਡਾ ਨਗਰ ਕੀਰਤਨਾ ਚ ਮਹਾਪੁਰਸ਼ਾਂ ਲੈ ਕੇ ਆਏ ਨੇ ਮੈਂ ਸਮੂੱਚੀ ਸੰਗਤ ਦਾ ਬੜੂ ਸਾਹਿਬ ਦੇ ਸਾਰੇ ਵਿਦਿਆਰਥੀਆਂ ਦਾ ਮਹਾਪੁਰਸ਼ਾਂ ਦਾ ਧੰਨਵਾਦ ਕਰਦਾ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਬੜੇ ਵਧੀਆ ਪ੍ਰਬੰਧ ਕੀਤੇ ਹੋਏ ਨੇ ਤੇ ਤੁਹਾਡਾ ਪ੍ਰਾਂਸੇ ਦਾ ਵੀ ਮੈਂ ਧੰਨਵਾਦ ਕਰਦਾ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਖਾਸ ਕਰਕੇ ਮਾਲਵੇਚ ਉਹਨਾਂ ਨੇ ਸਭ ਤੋਂ ਜ਼ਿਆਦਾ ਆਪਣਾ ਸਮਾਂ ਗੁਜ਼ਾਰਿਆ ਉਹਨਾਂ ਟਾਈਮਾਂ 'ਚ ਕਿਹੜਾ ਮਾਲਵਾ ਸੀਗਾ ਉੱਥੇ ਉਹਨਾਂ ਨੇ ਬਾਜਰਾ ਮੋਠ ਤੇ ਸੌਣ ਭਾਦੋਂ ਤਿੰਨ ਮਹੀਨੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਮਾਲਵੇ 'ਚ ਗੁਜ਼ਾਰੇ ਉੱਥੇ ਗੁਰਦੁਆਰਾ ਅੜੀਸਰ ਜਿੱਥੇ ਘੋੜਾ ਅੜੀ ਪਿਆ ਉਹ ਤਮਾਕੂ ਦਾ ਖੇਸ ਸੀ ਉਸ ਤੋਂ ਬਾਅਦ ਜੇ ਆਪਾਂ ਦੇਖੀਏ ਕਿਹੜੇ ਹੁਕਮਨਾਮੇ ਨੇ ਗੁਰੂ ਤੇਗ ਬਹਾਦਰ ਸਾਹਿਬ ਦੇ ਇੱਕ ਪਟਿਆਲਾ ਦੂਖਨਵਾਰਨ ਸਾਹਿਬ ਇੱਕ ਮੂਲੋਵਾਲ ਸਾਹਿਬ ਇੱਕ ਧਨੋਲੇ ਇਸ ਕਰਕੇ ਵੀ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੇ ਸਭ ਤੋਂ ਵੱਧ ਮਾਲ ਵਿੱਚ ਸਿੱਖੀ ਦਾ ਪ੍ਰਚਾਰ ਵੀ ਕੀਤਾ ਤੇ ਵਿਸਾਰ ਵੀ ਕੀਤਾ ਤੇ ਉਹਨਾਂ ਟਾਈਮਾਂ 'ਚ ਕਿਹੜੀ ਇਹ ਬਿਮਾਰੀ ਚੱਲ ਰਹੀ ਸੀਗੀ ਉਦੋਂ ਮਹਾਰਾਜ ਨੇ ਕਿਹਾ ਭਾਈ ਕਿਹੜਾ ਇਥੇ ਇਸ਼ਨਾਨ ਕਰੂਗਾ ਉਹਦੇ ਦੁੱਖ ਦੂਰ ਹੋਣਗੇ ਤੇ ਅੱਜ ਕਿਹੜਾ ਬੜੂ ਸਾਹਿਬ ਵੱਲੋਂ ਨਗਰ ਕੀਰਤਨ ਲਿਆਂਦਾ ਗਿਆਗਾ ਮਸਬੂਤੀ ਸੰਗਤ ਦਾ ਵੀ ਧੰਨਵਾਦ ਕਰਦਾ ਤੇ ਸੰਗਤਾਂ 'ਚ ਉਤਸ਼ਾਹ ਵੀ ਬਹੁਤ ਸੀਗਾ ਇਹ ਇਹੀ ਦੇਣਾ ਚਾਹਣਾ ਵੀ ਕਿਹੜਾ ਇੱਥੇ ਪ੍ਰੋਗਰਾਮ ਹੋ ਰਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧ ਕਮੇਟੀ ਵੱਲੋਂ ਆਨੰਦਪੁਰ ਸਾਹਿਬ ਉਸ ਦੇ ਸੰਗਤਾਂ ਵੱਧ ਤੋਂ ਵੱਧ ਆ ਕੇ ਦਰਸ਼ਨ ਵੀ ਕਰਨ ਕਿਉਂ ਤੁਸੀਂ ਮਗਰਲੇ ਦਿਨਾਂ ਚ ਦੇਖਿਆ ਕਿਹੜਾ ਸ਼ਾਮ ਤੋਂ ਨਗਰ ਕੀਰਤਨ ਚੱਲਿਆ ਹੋਇਆ ਇੱਥੇ ਆਊਗਾ ਬਾਹਰਲੇ ਜਿੰਨੇ ਸੂਬਿਆਂ ਚ ਗਏ ਆ ਉਥੇ ਦੇ ਮੁੱਖ ਮੰਤਰੀ ਮੰਤਰੀ ਸਾਰਿਆਂ ਨੇ ਸਵਾਗਤ ਕੀਤਾ ਆਪਣਾ ਜੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਆਪਣਾ ਬਲੀਦਾਨ ਨਾ ਦਿੰਦੇ ਅੱਜ ਹਿੰਦੁਸਤਾਨ ਨਹੀਂ ਹੋਣਾ ਸੀਗਾ ਕਿਉਂ ਹਿੰਦੁਸਤਾਨ ਦੀ ਸਰਕਾਰ ਨੇ ਵੀ ਇਹਨਾਂ ਕੋਈ ਸਾਥ ਨਹੀਂ ਦਿੱਤਾ ਦੇ ਜਾਂਪਾ ਗਈ ਇਹ ਪੰਜਾਬ ਸਰਕਾਰ ਨੇ ਇਹ ਤਾਂ ਬਰਾਬਰ ਆਪਣਾ ਚੁੱਲਾ ਬਣਾਈ ਜਾਂਦੇ ਆ ਇਸ ਕਰਕੇ ਇਹਨਾਂ ਨੂੰ ਵੀ ਇਹਨਾਂ ਦਾ ਵਿਕਾਸ ਦਾ ਕੰਮ ਹੁਣ ਤੁਸੀਂ ਦੇਖਿਆ ਹੀ ਆ ਆ ਸੜਕਾਂ ਤਾਂ ਸਾਰੀਆਂ ਟੁੱਟੀਆਂ ਪਈਆਂ ਸਰਕਾਰਾਂ ਦੇ ਕੰਮ ਹੁੰਦੇ ਆ ਵਿਕਾਸ ਕਰਨਾ ਕਿਹੜੇ ਨਗਰ ਕੀਰਤਨ ਕਰਨੇ ਆ ਜਾਂ ਧਰਮ ਪ੍ਰੋਗਰਾਮ ਕਰਨੇ ਆ ਉਹ ਸ਼ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਹੁੰਦਾ ਇਸ ਕਰਕੇ ਲੈਣਾ ਚਾਹੀਦਾ ਇਸ ਕਰਕੇ ਮੈਂ ਸਮੂਚੀਆਂ ਸੰਗਤਾਂ ਦਾ ਤੇ ਪ੍ਰੈਸ ਦਾ ਧੰਨਵਾਦ ਕਰਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਜਿਨ੍ਹਾਂ ਦੀ ਬਾਤ ਲਿਖਿਆ ਤੇਗ ਬਹਾਦਰ ਹਿੰਦ ਦੀ ਚਾਦਰ ਜੇ ਇਹਨਾਂ ਦਿੱਲੀ ਜਾਂਦੇ ਹਿੰਦੂਆਂ ਦੇ ਗਲ ਜੰਝੂ ਨਾ ਹੁੰਦੇ ਸਿੱਖ ਨਾ ਗਾਤਰੇ ਪਾਉਂਦੇ ਤੌਰ ਕੇ ਸਤਗੁਰ ਦਿੱਲੀ ਦੇ ਵੱਲ ਬੱਚਾ ਬੱਚਾ ਰੋਇਆ ਸੀ ਹਨ ਗੁਰੂ ਤੇਗ ਬਹਾਦਰ ਵਰਗਾ ਨਾ ਕੋਈ ਹੋਣਾ ਤੇ ਨਾ ਹੋਇਆ ਸੀ ਐਸੇ ਦੀਨਦয়াল ਸਤਿਗੁਰੂ ਜਿਨ੍ਹਾਂ ਦੀ ਯਾਦ ਵਿੱਚ 350 ਸਾਲਾਂ ਦੇ ਸੰਬੰਧ ਵਿੱਚ ਸ਼੍ਰੀਮਾਨ ਸੰਤ ਬਾਬਾ ਅਤਰ ਸਿੰਘ ਜੀ ਸ਼੍ਰੀਮਾਨ ਸੰਤ ਬਾਬਾ ਇਕਬਾਲ ਸਿੰਘ ਜੀ ਉਹਨਾਂ ਦੀ ਇਹ ਸੰਸਥਾ ਸ਼੍ਰੀਮਾਨ ਸੰਤ ਬਾਬਾ ਦਵਿੰਦਰ ਸਿੰਘ ਜੀ ਬਾਬਾ ਜਗਜੀਤ ਸਿੰਘ ਜੀ ਗੁਰਮੀਤ ਸਿੰਘ ਜੀ ਸਾਰੇ ਰਲ ਮਿਲ ਕੇ ਇਹ ਮਹਾਨ ਨਗਰ ਕੀਰਤਨ ਅੱਜ ਸਵੇਰੇ 6 ਵਜੇ ਬੜੂ ਸਾਹਿਬ ਤੋਂ ਚੱਲਿਆ ਰਸਤੇ ਵਿੱਚ ਐਨਾ ਸਵਾਗਤ ਐਨਾ ਸੰਗਤਾਂ ਵਿੱਚ ਉਤਸ਼ਾਹ ਵੇਖਣ ਨੂੰ ਮਿਲਦਾ ਸੀ ਜਿੱਥੇ-ਜਿੱਥੇ ਵੀ ਨਗਰ ਕੀਰਤਨ ਜਿੱਧਰੋਂ ਦੇ ਆਇਆ ਮੀਲਾਂ ਦੇ ਹਿਸਾਬ ਨਾਲ ਜੋ ਨਗਰ ਕੀਰਤਨ ਸੀ ਬੜੀ ਗੁਰੂ ਦੀ ਕਿਰਪਾ ਜਿਵੇਂ ਚਾਵਲਾ ਸਾਹਿਬ ਦੱਸ ਕੇ ਗਏ ਨੇ 8000 ਦਾ ਇਕੱਠ 8000 ਨਾਲੋਂ ਕਿਤੇ ਵੱਧ ਹੈ ਸੋ ਇਹ ਉਸ ਸਥਾਨ ਤੇ ਪਹੁੰਚਿਆ ਜਿੱਥੇ ਧੰਨ ਗੁਰੂ ਇਹ ਇੱਕ ਬਹਾਦਰ ਸਾਹਿਬ ਮਹਾਰਾਜ ਜੀ ਦਾ ਸੀਸ ਦਾ ਸੰਸਕਾਰ ਹੋਇਆ ਸੀ ਤੇ ਦਸਵੇਂ ਪਾਤਸ਼ਾਹ ਨੇ ਭਾਈ ਜੈਤੇ ਨੂੰ ਪੁੱਛਿਆ ਸੀ ਜੈਤਿਆ ਇਹ ਦੱਸ ਜਦੋਂ ਉੱਥੇ ਗੁਰੂ ਸਾਹਿਬ ਦੇ ਸੀਸ ਤੇ ਤਲਵਾਰ ਚੱਲੀ ਹੈ ਉਦੋਂ ਸਿੱਖਾਂ ਦੀ ਕੀ ਹਾਲਤ ਸੀ ਤੇ ਭਾਈ ਜੈਤਾ ਜੀ ਕਹਿਣ ਲੱਗੇ ਮਹਾਰਾਜ ਉਸ ਸਮੇਂ ਤੁਸਾਂ ਕੀ ਕੋਈ ਨਿਸ਼ਾਨੀ ਨਾਹੀ ਆਹੇ ਜਿਸ ਕਰਕੇ ਕੋਈ ਪਤਾ ਨਹੀਂ ਲੱਗਦਾ ਸਿੱਖ ਕੌਣ ਹੈ ਤੇ ਗੈਰ ਸਿੱਖ ਕੌਣ ਹੈ ਉਦੋਂ ਪਾਤਸ਼ਾਹ ਨੇ ਆਖਿਆ ਸੀ ਅਸ ਖਾਲਸਾ ਪੰਥ ਸਜਾਵਾਂਗਾ ਗਿੱਦੜਾਂ ਤੋਂ ਸ਼ੇਰ ਬਣਾਵਾਂਗਾ ਚੜੀਆਂ ਤੋਂ ਬਾਜ ਲੜਾਵਾਂਗਾ ਸਵਾ ਲੱਖ ਨਾਲ ਇੱਕ ਲੜਾਵਾਂਗਾ ਤਾਂ ਗੋਬਿੰਦ ਸਿੰਘ ਕਹਾਵਾਂਗਾ ਉਸ ਸਥਾਨ ਤੇ ਪਹੁੰਚੇ ਐਸੇ ਸਤਿਗੁਰੂ ਜਿਨ੍ਹਾਂ ਦਾ ਸੰਸਕਾਰ ਵੀ ਦੋ ਥਾਵਾਂ ਤੇ ਹੋਇਆ ਦਿੱਲੀ ਜਿੱਥੇ ਰਕਾਬ ਗੰਜ ਗੁਰਦੁਆਰਾ ਸਾਹਿਬ ਹੈ ਉੱਥੇ ਧੜ ਦਾ ਸੰਸਕਾਰ ਇੱਥੇ ਸਤਿਗੁਰਾਂ ਦੇ ਸੀਸ ਦਾ ਸੰਸਕਾਰ ਤੇ ਜਿਹੜੀ ਜਥੇਬੰਦੀ ਦੀ ਗੱਲ ਕੀਤੀ ਹੈ ਚਾਵਲਾ ਸਾਹਿਬ ਨੇ ਭਾਵੇਂ ਉਹ ਹੜ ਹੋਣ ਭਾਵੇਂ ਪਚਾਲ ਹੋਣ ਭਾਵੇਂ ਉਹ ਵਿਦਿਆ ਦਾ ਖੇਤਰ ਹੈ ਭਾਵੇਂ ਉਹ ਧਰਮ ਦਾ ਖੇਤਰ ਹੈ ਜਿਸ ਪਾਸੇ ਵੀ ਨਿਗਾਹ ਮਾਰੋਗੇ ਪਹਿਲ ਦੇ ਆਧਾਰ ਤੇ ਜੋ ਇਹ ਸਾਡੀ ਸੰਸਥਾ ਬੜੂਸਾ ਵਾਲੀ ਹੈ ਇਹ ਚੱਲ ਰਹੀ ਹੈ ਹੁਣ ਵੀ ਜਿਹੜੇ ਹੜ ਆਏ ਨੇ ਉੱਥੇ ਲੋਕਾਂ ਨੂੰ ਬੜਾ ਬਣਾ ਕੇ ਮਕਾਨ ਦਿੱਤੇ ਜਾ ਰਹੇ ਨੇ ਬਹੁਤ ਸਾਰੇ ਦੇ ਦਿੱਤੇ ਨੇ ਬਹੁਤ ਸਾਰੇ ਤਿਆਰ ਪਏ ਨੇ ਜਿਹੜੇ ਅੱਗੇ ਦੇਣੇ ਨੇ ਸੋ ਇਹ ਜੋ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਸੰਬੰਧ ਵਿੱਚ ਨਗਰ ਕੀਰਤਨ ਲੈ ਕੇ ਆਏ ਨੇ ਸ਼੍ਰੋਮਣੀ ਗੁਰਦਵਾਰਾ ਪ੍ਰਬੰਧਕ ਕਮੇਟੀ ਨੇ ਬੜੇ ਪਿਆਰ ਨਾਲ ਸਤਿਕਾਰ ਨਾਲ ਜਿਉ ਆਇਆ ਆਖਿਆ ਉਹਨਾਂ ਦਾ ਵੀ ਧੰਨਵਾਦ ਭੁੱਲਾਂ ਚੁੱਕਾਂ ਦੀ ਖੇਮਾ ਗੱਜ ਕੇ ਫਤਿਹ ਗਜਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਸਾਹਿਬ ਜੀ ਮਹਾਰਾਜ ਦੇ 350 ਸਾਲਾ ਸ਼ਹੀਦੀ ਦਿਹਾੜੇ ਨੂੰ ਸਮਰਪਿਤ ਸ਼੍ਰੀ ਨਨਤ ਪੋਸਾ ਦੀ ਧਰਤੀ ਤੇ ਬਹੁਤ ਵੱਡੀ ਗਿਣਤੀ ਵਿੱਚ ਰੋਜ਼ਾਨਾ ਨਗਰ ਕੀਰਤਨ ਵਕਫਾ ਕਸਪਰਦਾਮਾਂ ਵੱਲੋਂ ਜਥੇਬੰਦੀਆਂ ਵੱਲੋਂ ਅਤੇ ਸੰਗਤਾਂ ਵੱਲੋਂ ਬਹੁਤ ਵੱਡੀ ਗਿਣਤੀ ਵਿੱਚ ਨਗਰ ਕੀਰਤਨ ਸੇ ਪਹੁੰਚ ਰਹੇ ਆ। ਉੱਥੇ ਬਹੁਤ ਹੀ ਮਾਣ ਵਾਲੀ ਗੱਲ ਹੈ ਕਿ ਜੋ ਮਸਤੂਆਣਾ ਸਾਹਿਬ ਦੀ ਬਹੁਤ ਵੱਡੀ ਸੰਪਰਦਾ ਬੜੂ ਸਾਹਿਬ ਉਥੋਂ ਮਹਾਂਪੁਰਖ ਬਾਬਾ ਜਿਦ겐 ਦੁਵਿੰਦਰ ਸਿੰਘ ਜੀ ਅਤੇ ਭਾਈ ਜਗਦੀਸ਼ ਸਿੰਘ ਜੀ ਇਨਾ ਵੱਲੋਂ ਅੱਜ ਬਹੁਤ ਇੱਕ ਵਿਸ਼ਾਲ ਨਗਰ ਕੀਰਤਨ ਜਿਹਦੇ ਲਗਭਗ 8000 ਤੋਂ ਉੱਪਰ ਦੀ ਹਾਜ਼ਰੀ ਜਿਹੜੀ ਉਹ ਦੇਖਣ ਨੂੰ ਮਿਲੀ ਆ ਉਹ ਨਗਰ ਕੀਰਤਨ ਅੱਜ ਸ੍ਰੀ ਨੰਗਪੁਰ ਸਾਹਿਬ ਦੀ ਧਰਤੀ ਤੇ ਪਹੁੰਚਿਆ ਬਹੁਤ ਸੰਗਤਾਂ ਵਿੱਚ ਉਤਸ਼ਾਹ ਕੀਰਤਨ ਕਰਨ ਵਾਲੇ ਵੀਰਾਂ ਵਿੱਚ ਬੱਚਿਆਂ ਵਿਦਿਆਰਥੀਆਂ ਵਿੱਚ ਬੇਟੀਆਂ ਵਿੱਚ ਬਹੁਤ ਵੱਡਾ ਉਤਸ਼ਾਹ ਜਿਹੜਾ ਉਹਨਾਂ ਵਿੱਚ ਅਤੇ ਉਹ ਸਾਰਾ ਜਿਹੜਾ ਮਾਹੌਲ ਸੀ ਉਹ ਦੇਖਣ ਵਾਲਾ ਸੀ ਅਤੇ ਸਤਿਗੁਰੂ ਧੰਤਾ ਸਾਹਿਬ ਜੀ ਤੋਂ ਤੇਗ ਬਹਾਦਰ ਸਾਹਿਬ ਮਹਾਰਾਜ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਰਿਆਲਾ ਜੀ ਦਾ ਜੋ ਮਹਾਨ ਉਹਨਾਂ ਦੀ ਸ਼ਹੀਦੀ ਉਹਨਾਂ ਦੀ ਕੁਰਬਾਨੀ ਉਸ ਨੂੰ ਪਿੰਡ ਪਿੰਡ ਘਰ ਘਰ ਉੱਥੇ ਹੋਕਾ ਦਿੰਦੇ ਰਸਤੇ ਅੱਜ ਇੱਥੇ ਨਨਪੁਰ ਸਾਹਿਬ ਦੀ ਧਰਤੀ ਤੇ ਪਹੁੰਚੇ ਆ। ਸੋ ਮੈਂ ਜਿੱਥੇ ਇਹਨਾਂ ਮਹਾਂਪੁਰਸ਼ਾਂ ਨੂੰ ਬੜੂ ਸਾਹਿਬ ਵਾਲੀ ਸਮੂਚੀ ਸੰਗਤ ਨੂੰ ਅਤੇ ਉਹਨਾਂ ਨਾਲ ਆਏ ਹੋਰ ਮਹਾਂਪੁਰਸ਼ਾਂ ਨੂੰ ਸਾਰਿਆਂ ਨੂੰ ਬਹੁਤ-ਬਹੁਤ ਜੀ ਆਇਆਂ ਕਿਨਾਂ ਵਧਾਈ ਦਿੰਨਾ ਉੱਥੇ ਬੇਨਤੀ ਕਰਦਾ ਇਹ ਸਤਗੁਰੂ ਜੀ ਦਾ ਦਿਹਾੜਾ ਬਹੁਤ ਹੀ ਮਹਾਨ ਇਤਿਹਾਸਕ ਦਿਨ ਹੈ ਜਿਹੜਾ ਸ੍ਰੀ ਅਨੰਦਪੁਰ ਸਾਹਿਬ ਦੀ ਧਰਤੀ ਤੇ ਬਣਾਇਆ ਜਾ ਰਿਹਾ ਕਿਉਂਕਿ 23 ਤਰੀਕ ਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਗੁਰਤਾ ਗੱਦੀ ਪੁਰਬ ਆ ਰਿਹਾ 25 ਤਰੀਕ ਨੂੰ ਸ਼ਹੀਦੀ ਦਾ ਦਿਹਾੜਾ ਆ ਰਿਹਾ ਅਤੇ 29 ਤਰੀਕ ਨੂੰ ਵਿਸ਼ੇਸ਼ ਸਮਾਗਮ ਜਿਹੜੇ ਆ ਉਹ ਕੇਵਲ ਅਨੰਦਪੁਰ ਸਾਹਿਬ ਵਿਖੇ ਹੋਣਗੇ ਉਹ ਸਤਗੁਰੂ ਜੀ ਦੇ ਸੀਸ ਦੇ ਸਨਸਕਾਰ ਦਿਵਸ ਤੇ ਉਹ ਭਾਈ ਜੈਤਾ ਜਿਹੜਾ ਸੀਸ ਲੈ ਕੇ ਜਦੋਂ ਆਏ ਸਨ ਉਦੋਂ ਧੰਗੁਰ ਗੋਬਿੰਦ ਸਿੰਘ ਮਹਾਰਾਜ ਜੀ ਦੇ ਮਾਤਾ ਗੁਜਰੀ ਜੀ ਮਾਤਾ ਨਾਨਕੀ ਜੀ ਤੇ ਸੰਗਤਾਂ ਦੇ ਨਾਲ ਇਸ ਪਾਵਨ ਸਥਾਨ ਤੇ ਜਿੱਥੇ ਅਸੀਂ ਖੜੇ ਆਂ ਸੀਸਗੰਸ ਸਾਹਿਬ ਸ੍ਰੀ ਨੰਦਪੁਰ ਸਾਹਿਬ ਵਿਖੇ ਸੀਸ ਦਾ ਸੰਸਕਾਰ ਕੀਤਾ ਉਹ ਦਿਨ ਬਹੁਤ ਵੱਡੇ ਪੱਧਰ ਤੇ ਬਣਾਇਆ ਜਾ ਰਿਹਾ ਮੇਰੀ ਸਬੂਚੇ ਮਹਾਪੁਰਸ਼ਾਂ ਨੂੰ ਸੰਗਤਾਂ ਨੂੰ ਜਥੇਬੰਦੀਆਂ ਨੂੰ ਸਾਰਿਆਂ ਨੂੰ ਬੇਨਤੀ ਆ ਕਿ ਆਪਾਂ ਵੱਧ ਤੋਂ ਵੱਧ ਗਿਣਤੀ ਵਿੱਚ ਉੱਥੇ ਸ਼ਾਮਲ ਹੋਈਏ ਧੰਸੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਦੀਆਂ ਖੁਸ਼ੀਆਂ ਪ੍ਰਾਪਤ ਕਰੀਏ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜਿਕੇ ਫਤਿਹ ਸਾਧ ਸੰਗਤ ਜੀ ਜੋ ਬੜੂ ਸਾਹਿਬ ਦੀ ਸੰਪਰਦਾ ਹੈ ਇਹ ਤਨ ਤਨ ਸੇ ਸੰਤ ਅਰਤ ਸਿੰਘ ਮਹਾਰਾਜ ਜੀ ਦਾ ਨੇਤੋਂ ਵਰਸਾਈ ਹੋਈ ਸੀ ਸੰਤਾ ਨੇ ਬਹੁਤ ਅਥਾ ਭਗਤੀ ਕੀਤੀ ਆਪਣੇ ਜੀਵਨ ਕਾਲ ਵਿੱਚ ਇਤਨੀ ਤਾਕਤਾਂ ਸੀ ਜੇ ਚਾਹੁੰਦੇ ਤੇ ਵਖਰਾ ਕਰਮ ਚਲਾ ਸਕਦੇ ਸੀ ਪਰ ਆਪ ਜੀ ਨੇ ਤੇ ਆਪਣੇ ਆਪ ਨੂੰ ਵੇਚ ਦਿੱਤਾ ਸੀ ਕਲਗਿਆਂ ਵਾਲਿਆਂ ਨੂੰ ਸੋ ਆਪ ਜੀ ਦਾ ਇਹ ਲਗਾਇਆ ਬੂਟਾ ਆਪ ਜੀ ਦੇ ਸੇਵਕ ਸੰਤ ਤੇਜਾ ਸਿੰਘ ਮਹਾਰਾਜ ਤਾਂ ਤਾਂ ਸਾਥ ਬਾਬਾ ਇਕਬਾਲ ਸਿੰਘ ਜੀ ਮਹਾਰਾਜ ਨੇ ਜੋ ਇਹ ਤਰਤੀਬ ਪ੍ਰਕਟ ਕੀਤੀ ਸੀ 1956 ਵਿੱਚ 1986 ਵਿੱਚ ਪੰਜ ਬੱਚਿਆਂ ਨਾਲ ਇਹ ਸਕੂਲ ਸ਼ੁਰੂ ਹੋਇਆ ਹੁਣ ਇਸ ਸਮੇ 131 ਬ੍ਰਾਂਚਾਂ ਹਨ ਇਸ ਸਕੂਲ ਦੀਆਂ 70000 ਬੱਚੇ ਉੱਚ ਕੋਟੀ ਦੀ ਅਧਿਆਤਮਕ ਅਤੇ ਦੁਨੀਆਵੀ ਵਿਦਿਆ ਇਸ ਆਰਡਰ ਵਿੱਚ ਬੁਨਿਆਦ ਅਧਿਆਤਮ ਦੀ ਤੇ ਉੱਚ ਕੋਟੀ ਦੀ ਦੁਨੀਆਵੀ ਵਿਦਿਆ ਦਿੱਤੀ ਜਾਂਦੀ ਹੈ ਜੋ ਇਹ ਗੁਰਪੁਰਬ ਮਨਾਇਆ ਜਾ ਰਿਹਾ ਹੈ ਇਹ ਜੋ ਸ਼ਹੀਦੀ ਦਿਹਾੜਾ ਮਨਾਇਆ ਜਾ ਰਿਹਾ ਅਸੀਂ ਤਕਰੀਬਨ ਪਿਛਲੇ 3 ਮਹੀਨਿਆਂ ਤੋਂ ਅਸੀਂ ਇਸ ਨੂੰ ਮਨਾਉਂਛ ਲੱਗੇ ਹੋਏ ਹਾਂ ਸਾਡੇ ਸਾਰੇ ਸਕੂਲਾਂ ਵਿੱਚ ਰੋਜ਼ ਪੰਜ ਬਾਣੀਆਂ ਦਾ ਨਿਤਮ ਹੋਣ ਤੋਂ ਉਪਰੰਤ 8 ਅਗਸਤ ਤੋਂ ਰੋਜ਼ ਸਾਰੇ ਬੱਚੇ 70000 ਬੱਚੇ ਨੌਵੇਂ ਮਹਲੇ ਦੇ ਸ਼ਲੋਕ ਵੀ ਨਾਲ ਪੜ੍ਹ ਰਹੇ ਹਨ ਉਸ ਤੋਂ ਬਾਅਦ ਇਹ ਉਪਰਾਲਾ ਕੀਤਾ ਗਿਆ ਕਿ ਅਸੀਂ ਕਲਗੀਆਂ ਵਾਲਿਆਂ ਦੇ ਸਾਡੇ ਤੇ ਕਰਜ਼ਾ ਹੈ ਉਹ ਕਿਵੇਂ ਚੁਕਤਾ ਹੋ ਸਕਦਾ ਹੈ ਅਸੀਂ ਬੱਚਿਆਂ ਨੂੰ ਅੰਮ੍ਰਿਤ ਪਾਨ ਕਰਾਈਏ ਸੋ ਸਾਰੇ ਸਕੂਲਾਂ ਵਿੱਚ ਤਕਤ ਸਾਹਿਬਾਨ ਤੋਂ ਪੰਜ ਪਿਆਰੇ ਨੇ ਜਾ ਕੇ ਸਾਡੇ ਸਕੂਲਾਂ ਵਿੱਚ ਜਾ ਕੇ ਅੰਮ੍ਰਿਤ ਛਕਾਇਆ 3100 ਬੱਚਿਆਂ ਨੇ ਅੰਮ੍ਰਿਤ ਛਕਾਇਆ ਪਿਛਲੇ ਦਿਨਾਂ ਵਿੱਚ ਤੇ ਇਹ ਜੋ ਤੀਸਰਾ ਪ੍ਰੋਗਰਾਮ ਜੋ ਸਾਡਾ ਸੀ ਉਰੀਕਿਆ ਸੀ OEC ਕਿ ਸਾਡੇ ਬਹੁਤ سارے ਸਕੂਲਾਂ ਦੇ ਤਕਰੀਬਨ 40-45 ਸਕੂਲਾਂ ਦੇ ਬੱਚੇ ਜੋ ਕਿ ਇਹ ਸਾਡਾ ਅਜ ਇੰਦਗਾ ਕੀਤਾ ਅਰੰਭਿਆ ਸੀ ਸਵੇਰੇ 6:30 ਵਜੇ ਬੜੂ ਸਾਹਿਬ ਤੋਂ ਜੋ ਸਾਡਾ ਧੁਰਾ ਹੈ ਉਸ ਤੋਂ ਸ਼ੁਰੂ ਹੋਇਆ ਸੀ ਤੇ ਰਸਤੇ ਵਿੱਚ ਤਿੰਨ ਪ੍ਰਾਂਤਾਂ ਕਵਰ ਕਰਦਾ ਹੋਇਆ ਹਿਮਾਚਲ ਪ੍ਰਦੇਸ਼ ਹਰਿਆਣਾ ਤੇ ਫਿਰ ਪੰਜਾਬ ਵਿੱਚ ਆ ਕੇ ਅੱਜ ਸ਼ਾਮ ਨੂੰ ਇਹ ਤਕਰੀਬਨ 7 ਵਜੇ ਇੱਥੇ ਆ ਕੇ ਇਸ ਸਮਾਪਤੀ ਹੋਈ ਹੈ ਕਲਗਿਆ ਵਾਲਿਆਂ ਦੇ ਸੀਸ ਦੇ ਸੰਸਕਾਰ ਦੇ ਸਥਾਨ ਦੇ ਉੱਪਰ ਤਕਰੀਬਨ ਇਸ ਸਾਰੇ ਸਮਾਗਮ ਵਿੱਚ ਇਸ ਨਗਰ ਕੀਰਤਨ ਵਿੱਚ 40 ਸਕੂਲਾਂ ਤੋਂ ਬੱਚੇ ਆਏ ਹਨ ਹਰ ਸਕੂਲ ਤੋਂ ਤਕਰੀਬਨ 100-100 ਬੱਚਾ ਆਇਆ ਹੈ ਸਾਹਿਬ ਤੋਂ ਸੰਗਤ ਚੱਲੀ ਸੀ ਤਕਰੀਬਨ ਹਜ਼ਾਰ ਦੀ ਸੰਗਤ ਸੀ 70 ਗੱਡੀਆਂ ਉੱਥੋਂ ਚਲੀਆਂ ਸੀ ਤਕਰੀਬਨ 250 ਗੱਡੀਆਂ ਰਸਤੇ ਨਾਲ ਜੁੜ ਗਈਆਂ ਸੋ ਇਹ ਉਪਰਾਲਾ ਕੀਤਾ ਗਿਆ ਹੈ